ਔਰ ਅਸੀਂ ਇੱਥੇ ਇਕੱਠੇ ਹੋਏ ਆ ਔਰ ਲਗਭਗ ਰਾਤ ਦੇ ਹੀ ਆਏ ਆ। ਔਰ ਜਦੋਂ ਅਸੀਂ ਇੱਥੇ ਪਹੁੰਚੇ ਆ, ਉਦੋਂ DIG border range ਪਹੁੰਚੇ ਆ। ਉਹਨਾਂ ਨੇ ਦਿੱਤਾ ਵੀ ਤਿਬੜੀ 'ਚ ਕੋਈ ਧਮਾਕਾ ਹੋ ਗਿਆ, ਪਹਿਲੀ ਤੇ ਖਬਰ ਸੀਗੀ। ਹਾਂਜੀ, ਬਾਅਦ ਦੇ ਵਿੱਚ ਚੱਲ ਸਾਡੀ ਗੱਲਬਾਤ ਚੱਲਣ ਹੀ ਡਈ ਆ। ਹੁਣ ਕੋਈ ਪਾਕਿਸਤਾਨ ਨੇ ਜੈਟ ਸੁੱਟੇ ਆ ਕਸ਼ਮੀਰ 'ਚ, ਕੋਈ ਹਮਲੇ ਹੋਣ ਦੀਆਂ ਖਬਰਾਂ ਨੇ। ਠੀਕ ਆ ਜੀ, ਤੁਸੀਂ ਵੀ ਜਾਣਦੇ ਹੋਵੋਗੇ ਸਾਰੇ। ਇਸ ਕਰਕੇ ਹੀ ਅਸੀਂ ਰੇਲ ਨਹੀਂ ਰੋਕੀ। ਉਹ ਕਹਿੰਦੇ ਫੌਜ ਦਾ ਸਮਾਨ ਆਉਣਾ, ਅਸੀਂ ਕਿਹਾ ਨਹੀਂ, ਕੋਈ ਗੱਲ ਨਹੀਂ, ਸਾਡਾ ਮਸਲਾ ਹੱਲ ਹੋਣਾ ਚਾਹੀਦਾ। ਠੀਕ ਆ ਜੀ, ਗੱਡੀਆਂ ਤੁਸੀਂ ਲੰਘਾਈ ਜਾਓ, ਅਜੇ ਤੱਕ ਕੋਈ ਵੀ ਰੇਲ ਗੱਡੀ ਆਪਾਂ ਨਹੀਂ ਰੋਕੀ ਹੈ। ਹਾਂ, ਗੋਦੀ ਮੀਡੀਆ ਚਲਾ ਰਿਹਾ, ਅੱਜ ਤੱਕ ਵਾਲੇ ਚੈਨਲ, ਵੀ ਖਾਲਿਸਤਾਨੀਆਂ ਨੇ ਰੇਲ ਡੱਕ ਦਿੱਤੀ ਆ। ਇਹ ਮਾੜੀ ਗੱਲ ਆ। ਨਾ ਆਪਾਂ ਰੇਲ ਰੋਕੀ ਆ, ਆਪਾਂ ਰੇਲ ਤੇ ਨੇੜੇ ਜ਼ਰੂਰ ਹੈਗੇ। ਔਰ ਜਿਹੜਾ ਕੋਈ ਦੇਸ਼ ਵਿੱਚ ਘਟ ਰਿਹਾ, ਉਹਨੂੰ ਵੀ ਧਿਆਨ ਵਿੱਚ ਰੱਖਦਿਆਂ ਹੋਇਆਂ ਗੱਲਬਾਤ ਵੀ ਆਪਣੀ ਚੱਲ ਰਹੀ ਆ। ਆਪਾਂ ਇਹ ਫੈਸਲਾ ਕੀਤਾ ਵੀ ਉਹ ਵੀ ਪਿੱਛੇ ਹਟਣ ਤੇ ਆਪਾਂ ਜਿਹੜੀ ਗਰਾਊਂਡ ਆ, ਉਹ ਲਾਗੇ ਨਾ ਗਰਾਊਂਡ, ਉੱਥੇ ਟੈਂਟ ਲਾ ਕੇ ਉੱਥੇ ਰੈਲੀ ਕਰਦੇ ਆ। ਠੀਕ ਹੈ ਜੀ, ਉਹਨੂੰ ਆਖਿਆ ਤੁਸੀਂ ਵੀ ਆਪਦੇ ਕੰਮਾਂ ਕਾਰਾਂ 'ਚ ਲੱਗੋ। ਠੀਕ ਹੈ ਜੀ, ਕਰ ਦਿੰਨੇ ਆ। ਪੁਲਿਸ ਰਾਜ ਤੇ ਸਾਡੀ ਗੱਲਬਾਤ ਹੋ ਰਹੀ ਵੀ ਇਹ ਪੁਲਿਸ ਰਾਜ ਬਣਿਆ ਹੋਇਆ ਪੂਰਾ ਪੰਜਾਬ, ਇੱਥੇ ਲੋਕਾਂ ਦੇ ਜਮਹੂਰੀ ਹੱਕ ਜਿਹੜੇ ਆ ਉਹ ਬਹਾਲ ਕੀਤੇ ਜਾਣ, ਇਹ ਪੁਲਿਸ ਰਾਜ ਨੂੰ ਵਾਪਸ ਲਿਆ ਜਾਵੇ। ਸਭ ਤੋਂ ਵੱਡੀ ਗੱਲ ਵੀ ਜਿਹੜਾ ਭਾਰਤਮਾਲਾ ਯੋਜਨਾ ਤਹਿਤ ਸੜਕਾਂ ਅਕਵਾਇਰ ਕੀਤੀਆਂ ਗਈਆਂ ਨਾ, ਪੈਸੇ ਕਾਰਨ ਹੋਵੇ, ਅੰਮ੍ਰਿਤਸਰ, ਗੁਰਦਾਸਪੁਰ ਹੋਵੇ, ਜਿੱਥੇ ਕਿਸਾਨਾਂ ਨੇ ਪੈਸੇ ਨਹੀਂ ਲਏ, ਉੱਥੇ ਕੰਮ ਰੁਕਣਾ ਚਾਹੀਦਾ ਵਾ। ਉੱਥੇ ਸਾਡੇ ਕਿਸਾਨ ਪੱਠੇ ਪੁੱਠੇ ਬੀਜਣ ਤੇ ਜਦੋਂ ਤੁਸੀਂ ਸਾਨੂੰ ਪੈਸੇ ਦੇ ਦੋਗੇ, ਉਦੋਂ ਮੌਜ ਨਾਲ ਆਪਣਾ ਕਬਜ਼ਾ ਲੈ ਲਓ। ਇੱਥੋਂ ਤੱਕ ਸਾਡੀ ਗੱਲਬਾਤ ਹੋਈ ਆ। 45 ਦਿਨ ਦੀ ਪ੍ਰਪੋਜ਼ਲ ਆ, ਹਾਲੇ ਸਮਝੌਤਾ ਹੋਣਾ, ਅਸੀਂ 45 ਦਿਨਾਂ ਚ ਨਿਬੇੜਾਂਗੇ। ਹੋਰ ਵੀ ਗੱਲਬਾਤ ਹੋਈ ਆ। ਆ ਜਿਹੜੇ ਜੰਡਿਆਲੇ ਗੁਰੂ ਵਾਲੇ ਪਾਸੇ ਨਾਕੇ ਲਾਏ, ਕਿਸਾਨ ਫੜੇ ਆ, ਵੀ ਸੁਣਦੀ ਸਰਕਾਰ, ਉਹ ਵੀ ਛੱਡੇ। ਕੁਝ ਇੱਧਰ ਆਖਿਆ ਸੀ ਵੀ ਇਹ ਨਾ ਕਰੋ, ਗੱਲਬਾਤ ਚੱਲਦੀ ਆ, ਉਹ ਕਹਿੰਦੇ ਨਹੀਂ ਕਰਦੇ, ਉਹ ਸਾਰੇ ਕਢਾ ਲੈਣੇ ਆ। ਜਿਹੜੇ ਜੇਲ੍ਹਾਂ 'ਚ ਅੰਮ੍ਰਿਤਸਰ ਬੈਠੇ ਆ, ਇਹਨੂੰ ਜਲਦੀ ਉਹ ਕਹਿੰਦੇ ਰਿਹਾਈ ਆਪਾਂ ਕਰ ਲੈਣੀ। ਇਸ ਕਰਕੇ ਅਸੀਂ ਆਖਿਆ ਵੀ ਜਿੰਨਾ ਚਿਰ ਬੰਦੇ ਨਹੀਂ ਛੱਡੇ ਜਾਂਦੇ, ਗੱਲਬਾਤ ਸਿਰੇ ਨਹੀਂ ਲੱਗਦੀ। ਉਹਨਾਂ ਦੇ ਵੀ ਮਨ 'ਚ ਆ ਵੀ ਇਹਨਾਂ ਨੇ ਹੁਣ ਵੀ ਰੇਲ ਮੰਨੀ, ਕੱਲ੍ਹ ਨੂੰ, ਇਸ ਕਰਕੇ ਰੇਲ ਤੇ ਹੀ ਆ, ਥੱਲੇ ਨਾਲ ਗਰਾਊਂਡ ਆ, ਠੀਕ ਆ, ਰੇਲ ਦੇ ਉੱਥੇ ਟੈਂਟ ਲਾ ਕੇ ਉੱਥੇ ਬੈਠ ਜਾਂਦੇ ਹੈਗੇ ਆ। ਇਹ ਫੈਸਲਾ ਕੀਤਾ, ਠੀਕ ਆ, ਪ੍ਰਵਾਨ ਆ। ਇਸੇ ਕਰਕੇ ਚਲੋ ਬਾਬਾ ਜੀ ਨੂੰ ਆਖਿਆ ਜੀ, ਤਾਂ ਹੁਣ ਆਪਾਂ ਚੁਕਾ ਲੈਂਦੇ ਇਹਦੇ ਕੋਲ ਆ ਬੈਰੀਅਰ ਜਿਹਾ। ਤੇ ਸਾਰਿਆਂ ਨੂੰ ਬੇਨਤੀ ਆ, ਬੱਗਾ ਸਾਹਿਬ ਨੂੰ ਸਪੀਕਰ ਵੀ ਲੈ ਲਓ।
ਟਰਾਲੀ ਲੈ ਆਓ।
ਟਰਾਲੀ, ਉਹ ਟਰਾਲੀ ਲਿਆਉਣ ਗਏ ਬੰਦੇ, ਠੀਕ ਹੈ ਜੀ।